ਸਤਿ ਸ਼੍ਰੀ ਅਕਾਲ ਜੀ, ਮੈਂ ਬਲਜੀਤ ਕੌਰ ਮਾਲੜਾ। ਦੋਸਤੋ, ਅੱਜ ਮੈਂ ਤੁਹਾਨੂੰ ਸ਼ਾਹ ਹੁਸੈਨ ਦੀ ਲਿਖੀ ਹੋਈ ਕਾਫੀ, ਉਹਦੀਆਂ ਕੁਝ ਸਤਰਾਂ ਨੇ ਜਿਹੜੀਆਂ, ਉਹਨਾਂ ਦੀ ਵਿਆਖਿਆ ਤੁਹਾਡੇ ਨਾਲ ਸਾਂਝੀਆਂ ਕਰੂੰਗੀ। ਸੋ ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਅੰਦਰ ਤੂੰ ਹੈ, ਬਾਹਰ ਤੂੰ ਹੈ, ਮੇਰੇ ਰੋਮ ਰੋਮ ਵਿੱਚ ਤੂੰ। ਅੰਦਰ ਤੂੰ ਹੈ, ਬਾਹਰ ਤੂੰ ਹੈ, ਮੇਰੇ ਰੋਮ ਰੋਮ ਵਿੱਚ ਤੂੰ। ਤੂੰ ਹੈ ਤਾਣਾ, ਤੂੰ ਹੈ ਬਾਣਾ, ਤੂੰ ਹੈ ਤਾਣਾ, ਤੂੰ ਹੈ ਬਾਣਾ, ਮੇਰਾ ਸਭ ਕੁਝ ਤੂੰ ਹੀ ਤੂੰ। ਕਹੇ ਹੁਸੈਨ ਫਕੀਰ ਨਿਮਾਣਾ, ਕਹੇ ਹੁਸੈਨ ਫਕੀਰ ਨਿਮਾਣਾ, ਸਭ ਕੁਝ ਮੇਰਾ ਤੂੰ। ਸੋ ਸ਼ਾਹ ਹੁਸੈਨ ਦੀ ਇਹ ਜਿਹੜੀ ਕਾਫੀ ਆ, ਉਹ ਲਿਖੀ ਹੋਈ ਆ। ਸ਼ਾਹ ਹੁਸੈਨ ਜੀ ਫਰਮਾਉਂਦੇ ਹਨ ਕਿ ਹੇ ਪ੍ਰਭੂ, ਹੇ ਮਾਲਕ, ਹੇ ਮੇਰੇ ਵਾਹਿਗੁਰੂ, ਹੇ ਮੇਰੇ ਰੱਬਾ, ਮੇਰੀ ਦਰਦ ਭਰੀ ਹਾਲਾਤ ਦਾ ਤੂੰ ਭੇਤੀ ਹੈ। ਮੇਰੇ ਸਰੀਰ ਦਾ ਤਾਣਾ ਵੀ ਤੂੰ ਹੈ, ਬਾਣਾ ਵੀ ਤੂੰ ਹੈ। ਮੇਰੇ ਰੋਮ ਰੋਮ ਵਿੱਚ ਪ੍ਰਭੂ ਤੂੰ ਵਸਦਾ ਹੈ, ਮੇਰੇ ਰੋਮ ਰੋਮ ਵਿੱਚ ਵਸਦਾ ਹੈ। ਮੈਂ ਪ੍ਰਭੂ ਇੱਕ ਫਕੀਰ ਨਿਮਾਣਾ ਜਿਹਾ ਹਾਂ। ਮੇਰੇ ਵਿੱਚ ਮੇਰਾ ਕੁਝ ਨਹੀਂ, ਸਗੋਂ ਜੋ ਕੁਝ ਹਾਂ ਅਸਲ ਵਿੱਚ ਹੇ ਪ੍ਰਭੂ ਮੈਂ ਤੇਰੇ ਕਰਕੇ ਹਾਂ। ਭਾਵ ਮੇਰੀ ਹਸਤੀ ਕੁਝ ਵੀ ਨਹੀਂ, ਸਗੋਂ ਸਭ ਪ੍ਰਭੂ ਤੂੰ ਹੀ ਹੈ। ਸੋ ਇਹ ਸਤਰਾਂ ਸਾਨੂੰ ਸ਼ਾਹ ਹੁਸੈਨ ਜੀ ਪਰਮਾਤਮਾ ਦੇ ਨਾਲ ਜੁੜੀ ਹੋਈ ਇੱਕ ਰੂਹ ਜੋ ਸਾਨੂੰ ਪੇਸ਼ ਕਰਦੇ ਨੇ, ਕਿਉਂਕਿ ਆਪਾਂ ਵੀ ਜਾਣਦੇ ਹਾਂ ਕਿ ਪਰਮਾਤਮਾ ਤੋਂ ਬਿਨਾਂ ਤਾਂ ਕੁਝ ਵੀ ਨਹੀਂ, ਆਪਾਂ ਕੁਝ ਵੀ ਨਹੀਂ। ਸੋ ਇਹ ਗੱਲਾਂ ਜੋ ਸ਼ਾਹ ਹੁਸੈਨ ਦੀ ਕਾਫੀ ਦੀਆਂ ਕੁਝ ਸਤਰਾਂ ਸੀ, ਇਹ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਜੇ ਕੋਈ ਗਲਤੀ ਹੋਈ ਆ ਤਾਂ ਮੈਨੂੰ ਮਾਫ਼ ਕਰਨਾ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।